ਆਸਾ ਮਹੱਲਾ ਪੰਜਵਾਂ। ਅਰੜਾਵੈ ਬਿਲਲਾਵੈ ਨਿੰਦਕ। ਹੇ ਭਾਈ, ਭਗਤ ਜਨਾਂ ਦੀ ਨਿੰਦਾ ਕਰਨ ਵਾਲਾ ਆਪਣੇ ਅੰਦਰ ਬੜਾ ਦੁਖੀ ਹੁੰਦਾ ਰਹਿੰਦਾ ਹੈ, ਬੜਾ ਵਿਲਕਦਾ ਰਹਿੰਦਾ ਹੈ। ਪਾਰਬ੍ਰਹਮ ਪਰਮੇਸ਼ਰ ਬਿਸਰਿਆ, ਆਪਣਾ ਕੀਤਾ ਪਾਵੈ ਨਿੰਦਕ। ਰਹਾਉ। ਨਿੰਦਾ ਵਿੱਚ ਫਸੇ ਹੋਏ ਉਸ ਨੂੰ ਪਾਰਬ੍ਰਹਮ ਪਰਮਾਤਮਾ ਭੁੱਲਿਆ ਹੁੰਦਾ ਹੈ। ਇਸ ਕਰਕੇ ਨਿੰਦਾ ਕਰਨ ਵਾਲਾ ਮਨੁੱਖ ਗੁਰਸਿੱਖਾਂ ਦੀ ਕੀਤੀ ਨਿੰਦਾ ਦਾ ਦੁੱਖ ਰੂਪ ਫਲ ਭੋਗਦਾ ਰਹਿੰਦਾ ਹੈ। ਰਹਾਉ। ਜੇ ਕੋਈ ਉਸ ਕਾ ਸੰਗੀ ਹੋਵੈ, ਨਾਲੇ ਲੈ ਸਿਧਾਵੈ। ਜੇ ਭਾਈ, ਜੇ ਕੋਈ ਮਨੁੱਖ ਉਸ ਨਿੰਦਕ ਦਾ ਸਾਥੀ ਬਣੇ, ਨਿੰਦਕ ਨਾਲ ਮੇਲ ਜੋਲ ਰੱਖਣਾ ਸ਼ੁਰੂ ਕਰੇ, ਤਾਂ ਨਿੰਦਕ ਉਸ ਨੂੰ ਵੀ ਆਪਣੇ ਨਾਲ ਲੈ ਤੁਰਦਾ ਹੈ, ਨਿੰਦਾ ਕਰਨ ਦੀ ਵਾਦੀ ਪਾ ਦਿੰਦਾ ਹੈ। ਅਣਹੋਂਦਾ ਅਜਗਰ ਭਾਰ ਉਠਾਏ, ਨਿੰਦਕ ਅਗਨੀ ਮਾਹਿ ਜਲਾਵੈ। ਨਿੰਦਕ ਨਿੰਦਾ ਦਾ ਮਨੋਕਲਪਤ ਹੀ ਬੇਅੰਤ ਭਾਰ ਆਪਣੇ ਸਿਰ ਉੱਤੇ ਚੁੱਕੀ ਫਿਰਦਾ ਹੈ ਤੇ ਆਪਣੇ ਆਪ ਨੂੰ ਨਿੰਦਾ ਦੀ ਅੱਗ ਵਿੱਚ ਸਾੜਦਾ ਰਹਿੰਦਾ ਹੈ। ਪਰਮੇਸ਼ਰ ਕੈ ਦੁਆਰੈ ਜੇ ਹੋਏ ਬਿਤੀਤੈ, ਸੋ ਨਾਨਕ ਆਖ ਸੁਣਾਵੈ। ਹੇ ਭਾਈ, ਆਤਮਿਕ ਜੀਵਨ ਬਾਰੇ ਜਿਹੜਾ ਨਿਯਮ ਪਰਮਾਤਮਾ ਦੇ ਦਰ ਤੇ ਸਦਾ ਵਰਤਦਾ ਹੈ, ਨਾਨਕ ਉਹ ਨਿਯਮ ਤੁਹਾਨੂੰ ਖੋਲ੍ਹ ਕੇ ਸੁਣਾਉਂਦਾ ਹੈ ਕਿ ਭਗਤ ਜਨਾਂ ਦਾ ਨਿੰਦਕ ਤਾਂ ਨਿੰਦਾ ਦੀ ਅੱਗ ਵਿੱਚ ਸੜਦਾ ਰਹਿੰਦਾ ਹੈ। ਭਗਤ ਜਨਾਂ ਕੋ ਸਦਾ ਆਨੰਦ ਹੈ, ਹਰ ਕੀਰਤਨ ਗਾਏ ਬਿਗਸਾਵੈ। ਪਰ ਭਗਤ ਜਨਾਂ ਨੂੰ ਭਗਤੀ ਦਾ ਸਦਕਾ ਸਦਾ ਆਨੰਦ ਪ੍ਰਾਪਤ ਰਹਿੰਦਾ ਹੈ। ਪਰਮਾਤਮਾ ਦਾ ਭਗਤ ਪਰਮਾਤਮਾ ਦੀ ਸਿਫਤ ਸਲਾਹ ਦੇ ਗੀਤ ਗਾ ਗਾ ਕੇ ਖੁਸ਼ ਰਹਿੰਦਾ ਹੈ। ਆਸਾ ਮਹੱਲਾ ਪੰਜਵਾਂ। ਜੋ ਮੈਂ ਕੀਓ ਸਗਲ ਸ਼ਿੰਗਾਰਾ, ਜੇ ਮੈਂ ਹਰੇਕ ਕਿਸਮ ਦਾ ਸ਼ਿੰਗਾਰ ਕੀਤਾ, ਤਉ ਭੀ ਮੇਰਾ ਮਨ ਨਾ ਪਤਿਆਰਾ। ਤਾਂ ਵੀ ਮੇਰਾ ਮਨ ਸੰਤੁਸ਼ਟ ਨਾ ਹੋਇਆ। ਅਨਿਕ ਸੁਗੰਧਤ ਤਨ ਮੈਂ ਲਾਵੋ। ਜੇ ਮੈਂ ਆਪਣੇ ਸਰੀਰ ਉੱਤੇ ਅਨੇਕਾਂ ਸੁਗੰਧੀਆਂ ਵਰਤਦੀ ਹਾਂ, ਉਹ ਸੁਖ ਤਿਲ ਸਮਾਨ ਨਹੀਂ ਪਾਵੋ। ਤਾਂ ਵੀ ਮੈਂ ਤਿਲ ਜਿਤਨਾ ਵੀ ਉਹ ਸੁੱਖ ਨਹੀਂ ਹਾਸਲ ਕਰ ਸਕਦੀ ਜੋ ਪਿਆਰੇ ਪ੍ਰਭੂ ਪਤੀ ਦੇ ਦਰਸ਼ਨ ਤੋਂ ਮਿਲਦਾ ਹੈ। ਮਨ ਮੈਂ ਚਿਤਵੋਂ ਐਸੀ ਆਸਾਈ। ਹੇ ਮੇਰੀ ਮਾਂ, ਹੁਣ ਮੈਂ ਇਹੋ ਜਿਹੀਆਂ ਆਸਾਂ ਹੀ ਬਣਾਈ ਰਹਿੰਦੀ ਹਾਂ। ਪ੍ਰਿਅ ਦੇਖਤ ਜੀਵੋ ਮੇਰੀ ਮਾਈ।
ਕਿ ਕਿਵੇਂ ਪ੍ਰਭੂ ਪਤੀ ਮਿਲੇ, ਪਿਆਰੇ ਪ੍ਰਭੂ ਪਤੀ ਦਾ ਦਰਸ਼ਨ ਕਰਕੇ ਮੇਰੇ ਅੰਦਰ ਆਤਮਿਕ ਜੀਵਨ ਪੈਦਾ ਹੋ ਜਾਂਦਾ ਹੈ। ਮਾਈ ਕਹਾ ਕਰੂੰ ਇਹ ਮਨ ਨਾ ਧੀਰੈ। ਹੇ ਮਾਂ, ਮੈਂ ਕੀ ਕਰਾਂ, ਪਿਆਰੇ ਤੋਂ ਬਿਨਾਂ ਮੇਰਾ ਮਨ ਖਲੋਂਦਾ ਨਹੀਂ। ਪ੍ਰਿਅ ਪ੍ਰੀਤਮ ਬੈਰਾਗ ਹੀਰੈ। ਰਹਾਉ। ਪਿਆਰੇ ਪ੍ਰੀਤਮ ਦਾ ਪ੍ਰੇਮ ਖਿੱਚ ਪਾ ਰਿਹਾ ਹੈ। ਬਸਤਰ ਬਿਭੂਖਨ ਸੁਖ ਬਹੁਤ ਬਿਸੇਖੈ, ਸੋਹਣੇ ਕੱਪੜੇ, ਗਹਿਣੇ, ਉਚੇਚੇ ਅਨੇਕਾਂ ਸੁੱਖ। ਹੋਏ ਭੀ ਜਾਨੋ ਕਿਤੈ ਨਾ ਲੇਖੈ। ਮੈਂ ਸਮਝਦੀ ਹਾਂ ਕਿ ਉਹ ਸਾਰੇ ਵੀ ਪ੍ਰਭੂ ਪਤੀ ਤੋਂ ਬਿਨਾਂ ਕਿਸੇ ਕੰਮ ਨਹੀਂ। ਪਤ ਸੋਭਾ ਅਰ ਮਾਨ ਮਹਤ, ਇੱਜ਼ਤ, ਸੋਭਾ, ਆਦਰ, ਵਡਿਆਈ ਵੀ ਮਿਲ ਜਾਏ। ਆਗਿਆਕਾਰੀ ਸਗਲ ਜਗਤ, ਸਾਰਾ ਜਗਤ ਮੇਰੀ ਆਗਿਆ ਵਿੱਚ ਤੁਰਨ ਲੱਗ ਪਏ। ਗ੍ਰਿਹ ਐਸਾ ਹੈ ਸੁੰਦਰ ਲਾਲ, ਬੜਾ ਸੋਹਣਾ ਤੇ ਕੀਮਤੀ ਘਰ ਰਹਿਣ ਵਾਸਤੇ ਮਿਲਿਆ ਹੋਵੇ ਤਾਂ ਵੀ ਪ੍ਰਭ ਭਾਵਾਂ ਤਾਂ ਸਦਾ ਨਿਹਾਲ। ਤਦੋਂ ਹੀ ਮੈਂ ਸਦਾ ਲਈ ਖੁਸ਼ ਰਹਿ ਸਕਦੀ ਹਾਂ ਜੇ ਪ੍ਰਭੂ ਪਤੀ ਨੂੰ ਪਿਆਰੀ ਲੱਗਾ। ਬਿੰਜਨ ਭੋਜਨ ਅਨਕ ਪ੍ਰਕਾਰ। ਹੇ ਮਾਂ, ਜੇ ਅਨੇਕਾਂ ਕਿਸਮ ਦੇ ਸਵਾਦਲੇ ਖਾਣੇ ਮਿਲ ਜਾਣ, ਰੰਗ ਤਮਾਸ਼ੇ ਬਹੁਤ ਵਿਸਥਾਰ, ਜੇ ਬਹੁਤ ਤਰ੍ਹਾਂ ਦੇ ਰੰਗ ਤਮਾਸ਼ੇ ਵੇਖਣ ਨੂੰ ਹੋਣ, ਰਾਜ ਮਿਲਖ ਅਰ ਬਹੁਤ ਫੁਰਮਾਇਸ਼। ਜੇ ਰਾਜ ਮਿਲ ਜਾਏ, ਭੋਏਂ ਦੀ ਮਾਲਕੀ ਹੋ ਜਾਏ ਅਤੇ ਬਹੁਤ ਹਕੂਮਤ ਮਿਲ ਜਾਏ, ਮਨ ਨਹੀਂ ਧਰਾਪੈ ਤ੍ਰਿਸ਼ਨਾ ਨਾ ਜਾਇਸ। ਤਾਂ ਵੀ ਇਹ ਮਨ ਕਦੇ ਰੱਜਦਾ ਨਹੀਂ, ਇਸ ਦੀ ਤ੍ਰਿਸ਼ਨਾ ਮੁੱਕਦੀ ਨਹੀਂ। ਬਿਨ ਮਿਲਬੇ ਇਹ ਦਿਨ ਨਾ ਬਿਹਾਵੈ। ਇਹ ਸਭ ਕੁਝ ਹੁੰਦਿਆਂ ਵੀ ਹੇ ਮਾਂ, ਪ੍ਰਭੂ ਪਤੀ ਨੂੰ ਮਿਲਣ ਤੋਂ ਬਿਨਾਂ ਮੇਰਾ ਇਹ ਦਿਨ ਸੁੱਖ ਨਾਲ ਨਹੀਂ ਲੰਘਦਾ। ਮਿਲੈ ਪ੍ਰਭੂ ਤਾਂ ਸਭ ਸੁਖ ਪਾਵੈ। ਜਦੋਂ ਜੀਵ ਇਸਤਰੀ ਪ੍ਰਭੂ ਪਤੀ ਮਿਲ ਪਏ ਤਾਂ ਉਹ ਮਾਨੋ ਸਾਰੇ ਸੁੱਖ ਹਾਸਲ ਕਰ ਲੈਂਦੀ ਹੈ। ਖੋਜਤ ਖੋਜਤ ਸੁਨੀ ਇਹ ਸੋਏ, ਭਾਲ ਕਰਦਿਆਂ ਕਰਦਿਆਂ ਹੇ ਮਾਂ, ਮੈਂ ਇਹ ਖਬਰ ਸੁਣ ਲਈ, ਸਾਧ ਸੰਗਤ ਬਿਨ ਤਰਿਓ ਨਾ ਕੋਏ, ਕਿ ਸਾਧ ਸੰਗਤ ਤੋਂ ਬਿਨਾਂ ਤ੍ਰਿਸ਼ਨਾ ਦੇ ਹੜ੍ਹ ਤੋਂ ਕੋਈ ਜੀਵ ਕਦੇ ਪਾਰ ਨਹੀਂ ਲੰਘ ਸਕਿਆ। ਜਿਸ ਮਸਤਕ ਭਾਗ ਤਿਨ ਸਤਿਗੁਰ ਪਾਇਆ, ਜਿਸ ਦੇ ਮੱਥੇ ਉੱਤੇ ਚੰਗਾ ਭਾਗ ਜਾਗਿਆ, ਉਸ ਨੇ ਗੁਰੂ ਲੱਭ ਲਿਆ। ਪੂਰੀ ਆਸਾ ਮਨ ਤ੍ਰਿਪਤਾਇਆ, ਉਸ ਦੀ ਹਰੇਕ ਆਸ ਪੂਰੀ ਹੋ ਗਈ। ਪ੍ਰਭ ਮਿਲਿਆ ਤਾਂ ਚੂਕੀ ਡੰਜਾ।
ਉਸ ਦਾ ਮਨ ਰੱਜ ਗਿਆ। ਨਾਨਕ ਲੱਧਾ ਮਨ ਤਨ ਮੰਝਾ। ਹੇ ਨਾਨਕ, ਜਦੋਂ ਜੀਵ ਗੁਰੂ ਦੀ ਸ਼ਰਨ ਪੈ ਕੇ ਪ੍ਰਭੂ ਨੂੰ ਮਿਲ ਪਿਆ, ਉਸ ਦੀ ਅੰਦਰਲੀ ਤ੍ਰਿਸ਼ਨਾ ਭੜਕੀ ਮੁੱਕ ਗਈ। ਉਸ ਨੇ ਆਪਣੇ ਮਨ ਵਿੱਚ, ਆਪਣੇ ਹਿਰਦੇ ਵਿੱਚ ਵਸਦਾ ਪ੍ਰਭੂ ਲੱਭ ਲਿਆ। ਆਸਾ ਮਹੱਲਾ ਪੰਜਵਾਂ ਪੰਚ ਪਦੇ। ਪ੍ਰਥਮੈ ਤੇਰੀ ਨੀਕੀ ਜਾਤ। ਹੇ ਜੀਵ ਇਸਤਰੀ ਵੇਖ, ਪਹਿਲਾਂ ਤਾਂ ਤੇਰੀ ਮਨੁੱਖਾ ਜਨਮ ਵਾਲੀ ਚੰਗੀ ਜਾਤ ਹੈ। ਦੁਤੀਆ ਤੇਰੀ ਮੰਨੀਐ ਪਾਂਤ। ਦੂਜਾ ਤੇਰੀ ਖਾਨਦਾਨੀ ਵੀ ਮੰਨੀ ਜਾਂਦੀ ਹੈ। ਤ੍ਰਿਤੀਆ ਤੇਰਾ ਸੁੰਦਰ ਥਾਨ, ਤੀਜਾ ਤੇਰਾ ਸੋਹਣਾ ਸਰੀਰ। ਬਿਗੜ ਰੂਪ ਮਨ ਮੈਂ ਅਭਿਮਾਨ, ਪਰ ਤੇਰਾ ਰੂਪ ਕੋਝਾ ਹੀ ਰਿਹਾ ਕਿਉਂਕਿ ਤੇਰੇ ਮਨ ਵਿੱਚ ਹੰਕਾਰ ਹੈ। ਸੋਹਣੀ ਸਰੂਪ ਸੁਜਾਨ ਵਿਚੱਖਣ। ਹੇ ਜੀਵ ਇਸਤਰੀ, ਤੂੰ ਵੇਖਣ ਨੂੰ ਸੋਹਣੀ ਹੈ, ਰੂਪ ਵਾਲੀ ਹੈ, ਸਿਆਣੀ ਹੈ, ਚਤੁਰ ਹੈ। ਅਤ ਗਰਬੈ ਮੋਹਿ ਫਾਂਕੀ ਤੂੰ ਰਹਾਉ। ਪਰ ਤੂੰ ਬੜੇ ਹੰਕਾਰ ਅਤੇ ਮੋਹ ਵਿੱਚ ਫਸੀ ਪਈ ਹੈ। ਅਤ ਸੁਚੀ ਤੇਰੀ ਪਾਕਸਾਲ। ਹੇ ਜੀਵ ਇਸਤਰੀ, ਤੇਰੀ ਬੜੀ ਸੁੱਚੀ ਸੁਥਰੀ ਰਸੋਈ ਹੈ, ਜਿਸ ਵਿੱਚ ਤੂੰ ਆਪਣਾ ਭੋਜਨ ਤਿਆਰ ਕਰਦੀ ਹੈ। ਬਾਕੀ ਪਸ਼ੂ ਪੰਛੀ ਤਾਂ ਵਿਚਾਰੇ ਗੰਦੇ ਮੰਦੇ ਥਾਵਾਂ ਤੋਂ ਹੀ ਢਿੱਡ ਭਰ ਲੈਂਦੇ ਹਨ। ਕਰ ਇਸ਼ਨਾਨ ਪੂਜਾ ਤਿਲਕ ਲਾਲ। ਤੂੰ ਇਸ਼ਨਾਨ ਕਰਕੇ ਪੂਜਾ ਵੀ ਕਰ ਸਕਦੀ ਹੈ, ਮੱਥੇ ਉੱਤੇ ਲਾਲ ਤਿਲਕ ਲਾ ਲੈਂਦੀ ਹੈ। ਗਲੀ ਗਰਬੈ ਮੁਖ ਹੋਵੈ ਗਿਆਨ। ਤੂੰ ਗੱਲਾਂ ਨਾਲ ਆਪਣਾ ਆਪ ਹੀ ਜਤਾ ਲੈਂਦੀ ਹੈ। ਪਸ਼ੂਆਂ ਪੰਛੀਆਂ ਨੂੰ ਤਾਂ ਇਹ ਦਾਤ ਨਹੀਂ ਮਿਲੀ, ਮੂੰਹ ਨਾਲ ਗਿਆਨ ਦੀਆਂ ਗੱਲਾਂ ਵੀ ਕਰ ਸਕਦੀ ਹੈ। ਸਭ ਬਿਧ ਖੋਈ ਲੋਭ ਸੁਆਨ, ਪਰ ਕੁੱਤੇ ਲੋਭ ਨੇ ਤੇਰੀ ਹਰੇਕ ਕਿਸਮ ਦੀ ਵਡਿਆਈ ਗਵਾ ਦਿੱਤੀ ਹੈ। ਕਾਪਰ ਪਹਿਰੈ ਭੋਗੈ ਭੋਗ। ਹੇ ਜੀਵ ਇਸਤਰੀ, ਤੂੰ ਸੋਹਣੇ ਕੱਪੜੇ ਪਹਿਨਦੀ ਹੈ, ਦੁਨੀਆ ਦੇ ਸਾਰੇ ਭੋਗ ਭੋਗਦੀ ਹੈ। ਆਚਾਰ ਕਰੈ ਸੋਭਾ ਮਹਿ ਲੋਗ, ਜਗਤ ਵਿੱਚ ਸੋਭਾ ਖੱਟਣ ਲਈ ਤੂੰ ਮਿੱਥੇ ਹੋਏ ਧਾਰਮਿਕ ਕਰਮ ਵੀ ਕਰਦੀ ਹੈ। ਚੋਆ ਚੰਦਨ ਸੁਗੰਧ ਵਿਸਥਾਰ, ਅਤਰ ਚੰਦਨ ਤੇ ਹੋਰ ਅਨੇਕਾਂ ਸੁਗੰਧੀਆਂ ਵਰਤਦੀ ਹੈ। ਸੰਗੀ ਖੋਟਾ ਕ੍ਰੋਧ ਚੰਡਾਲ, ਪਰ ਚੰਡਾਲ ਕ੍ਰੋਧ ਤੇਰਾ ਭੈੜਾ ਸਾਥੀ ਹੈ।
ਅਵਰ ਜੋਨ ਤੇਰੀ ਪਨਿਹਾਰੀ, ਹੇ ਜੀਵ ਇਸਤਰੀ, ਹੋਰ ਸਾਰੀਆਂ ਜੂਨਾਂ ਤੇਰੀਆਂ ਸੇਵਕ ਹਨ। ਇਸ ਧਰਤੀ ਮੈਂ ਤੇਰੀ ਸਿਕਦਾਰੀ, ਇਸ ਧਰਤੀ ਉੱਤੇ ਤੇਰੀ ਹੀ ਸਰਦਾਰੀ ਹੈ। ਸੋਇਨਾ ਰੂਪਾ ਤੁਝ ਪੈ ਦਾਮ, ਤੇਰੇ ਪਾਸ ਸੋਨਾ ਹੈ, ਚਾਂਦੀ ਹੈ, ਧਨ ਪਦਾਰਥ ਹੈ, ਹੋਰਾਂ ਜੂਨਾਂ ਪਾਸ ਇਹ ਚੀਜ਼ਾਂ ਨਹੀਂ ਹਨ। ਸੀਲ ਬਿਗਾਰਿਓ ਤੇਰਾ ਕਾਮ, ਪਰ ਕਾਮ ਵਾਸ਼ਨਾ ਨੇ ਤੇਰਾ ਸੁਭਾਅ ਜੋ ਸਭ ਤੋਂ ਉੱਚੀ ਸ਼੍ਰੇਣੀ ਵਾਲਿਆਂ ਨੂੰ ਫੱਬਦਾ ਹੈ, ਵਿਗਾੜ ਦਿੱਤਾ ਹੋਇਆ ਹੈ। ਜਾਂ ਕੋ ਦ੍ਰਿਸ਼ਟ ਮਇਆ ਹਰਿ ਰਾਏ, ਜਿਸ ਜੀਵ ਇਸਤਰੀ ਉੱਤੇ ਪ੍ਰਭੂ ਪਾਤਸ਼ਾਹ ਦੀ ਮਿਹਰ ਦੀ ਨਜ਼ਰ ਪੈਂਦੀ ਹੈ, ਸਾ ਬੰਦੀ ਤੇ ਲਈ ਛਡਾਏ, ਉਸ ਨੂੰ ਉਹ ਲੋਭ, ਕ੍ਰੋਧ, ਕਾਮ ਆਦਿਕ ਦੀ ਕੈਦ ਤੋਂ ਛਡਾ ਲੈਂਦਾ ਹੈ। ਸਾਧ ਸੰਗ ਮਿਲ ਹਰ ਰਸ ਪਾਇਆ, ਜਿਸ ਸਰੀਰ ਨੇ ਜੀਵ ਦੇ ਮਨੁੱਖਾ ਸਰੀਰ ਪ੍ਰਾਪਤ ਕਰਕੇ ਸਾਧ ਸੰਗਤ ਵਿੱਚ ਮਿਲ ਕੇ ਪਰਮਾਤਮਾ ਦੇ ਨਾਮ ਦਾ ਸਵਾਦ ਮਾਣਿਆ। ਕਹੁ ਨਾਨਕ ਸਫਲ ਉਹ ਕਾਇਆ, ਹੇ ਸਰੀਰ, ਉਹ ਸਰੀਰ ਹੀ ਕਾਮਯਾਬ ਹੈ। ਸਭ ਰੂਪ ਸਭ ਸੁਖ ਬਨੇ ਸੁਹਾਗਨ। ਹੇ ਜੀਵ ਇਸਤਰੀ, ਜੇ ਤੂੰ ਪ੍ਰਭੂ ਪਤੀ ਵਾਲੀ ਬਣ ਜਾਏ ਤਾਂ ਸਾਰੇ ਸੋਝ ਤੇ ਸਾਰੇ ਸੁੱਖ ਜੋ ਤੈਨੂੰ ਮਿਲੇ ਹੋਏ ਹਨ, ਤੈਨੂੰ ਫੱਬ ਜਾਣ। ਅਤ ਸੁੰਦਰ ਵਿਚੱਖਣ ਤੂੰ ਰਹਾਉ ਦੂਜਾ। ਤੂੰ ਸੱਚਮੁੱਚ ਬੜੀ ਸੋਹਣੀ ਤੇ ਬੜੀ ਸਿਆਣੀ ਬਣ ਜਾਏ, ਜੇ ਤੂੰ ਆਪਣੇ ਆਪ ਦੀ ਕੀਮਤ ਜਾਣੇ, ਆਪਣੇ ਆਪ ਨੂੰ ਸਮਝਣ ਦੀ ਕੋਸ਼ਿਸ਼ ਕਰੇ। ਆਸਾ ਮਹੱਲਾ ਪੰਜਵਾਂ, ਇੱਕ ਤੁਕੇ ਘਰ ਦੂਜਾ। ਜੀਵਤ ਦਿਸੈ ਤਿਸ ਸਰ ਪਰ ਮਰਣਾ। ਹੇ ਭਾਈ, ਜਿਹੜਾ ਮਨੁੱਖ ਮਾਇਆ ਦੇ ਮਾਣ ਦੇ ਆਸਰੇ ਜਿਉਂਦਾ ਦਿਸਦਾ ਹੈ, ਉਸ ਨੂੰ ਜ਼ਰੂਰ ਆਤਮਿਕ ਮੌਤ ਹੜੱਪ ਕਰੀ ਰੱਖਦੀ ਹੈ। ਮੂਆ ਹੋਵੈ ਤਿਸ ਨਿਹਚਲ ਰਹਿਣਾ, ਪਰ ਜਿਹੜਾ ਮਨੁੱਖ ਮਾਇਆ ਦੇ ਮਾਣ ਵੱਲੋਂ ਅਛੋਹ ਹੈ, ਉਸ ਨੂੰ ਅਟਲ ਆਤਮਿਕ ਜੀਵਨ ਮਿਲਿਆ ਰਹਿੰਦਾ ਹੈ। ਜੀਵਤ ਮੋਏ ਮੋਏ ਸੇ ਜੀਵੇ। ਹੇ ਭਾਈ, ਜਿਹੜੇ ਮਨੁੱਖ ਮਾਇਆ ਦੇ ਮਨ ਵਿੱਚ ਮਸਤ ਰਹਿੰਦੇ ਹਨ, ਉਹ ਆਤਮਿਕ ਮੌਤੇ ਮਰੇ ਰਹਿੰਦੇ ਹਨ, ਪਰ ਜਿਹੜੇ ਮਨੁੱਖ ਮਾਇਆ ਦੇ ਮਾਣ ਵੱਲੋਂ ਅਛੋਹ ਹਨ, ਉਹ ਆਤਮਿਕ ਜੀਵਨ ਵਾਲੇ ਹਨ। ਹਰ ਹਰ ਨਾਮ ਅਵਖਦ ਮੁਖ ਪਾਇਆ, ਗੁਰ ਸ਼ਬਦੀ ਰਸ ਅੰਮ੍ਰਿਤ ਪੀਵੇ। ਰਹਾਉ। ਜਿਨ੍ਹਾਂ ਮਨੁੱਖਾਂ ਨੇ ਪਰਮਾਤਮਾ ਦਾ ਨਾਮ ਦਾਰੂ ਆਪਣੇ ਮੂੰਹ ਵਿੱਚ ਰੱਖਿਆ, ਆਤਮਿਕ ਮੌਤ ਵਾਲਾ ਰੋਗ ਉਹਨਾਂ ਦੇ ਅੰਦਰੋਂ ਦੂਰ ਹੋ ਗਿਆ। ਗੁਰੂ ਦੇ ਸ਼ਬਦ ਦੀ ਬਰਕਤ ਨਾਲ ਉਹਨਾਂ ਆਤਮਿਕ ਜੀਵਨ ਦੇਣ ਵਾਲਾ ਨਾਮ ਰਸ ਪੀਤਾ।
ਕਾਚੀ ਮਟਕੀ ਬਿਨਸ ਬਿਨਾਸਾ। ਹੇ ਭਾਈ, ਜਿਵੇਂ ਕੱਚਾ ਘੜਾ ਜ਼ਰੂਰ ਨਾਸ਼ ਹੋਣ ਵਾਲਾ ਹੈ, ਤਿਵੇਂ ਮਾਇਆ ਨਾਲੋਂ ਵੀ ਸਾਥ ਆਖਰ ਜ਼ਰੂਰ ਟੁੱਟ ਜਾਂਦਾ ਹੈ। ਜਿਸ ਛੂਟੈ ਤ੍ਰਿਕੁਟੀ ਤਿਸ ਨਿਜ ਘਰ ਵਾਸਾ। ਮਾਇਆ ਦੇ ਮਾਣ ਤੇ ਦੂਜਿਆਂ ਨਾਲ ਖਿਝਣਾ ਮੂਰਖਤਾ ਹੈ। ਜਿਸ ਮਨੁੱਖ ਦੇ ਅੰਦਰੋਂ ਮਾਇਆ ਦੇ ਮਾਣ ਦੇ ਕਾਰਨ ਪੈਦਾ ਹੋਈ ਖਿਝ ਮੁੱਕ ਰਹਿੰਦੀ ਹੈ, ਉਸ ਦਾ ਨਿਵਾਸ ਸਦਾ ਪ੍ਰਭੂ ਚਰਨਾਂ ਵਿੱਚ ਰਹਿੰਦਾ ਹੈ। ਉੱਚਾ ਚੜ੍ਹੈ ਸੋ ਪਵੈ ਪਿਆਲਾ। ਹੇ ਭਾਈ, ਮਾਇਆ ਦੇ ਵਿੱਚ ਜਿਹੜਾ ਮਨੁੱਖ ਸਿਰ ਉੱਚਾ ਕਰੀ ਰੱਖਦਾ ਹੈ, ਆਕੜਿਆ ਫਿਰਦਾ ਹੈ, ਉਹ ਆਤਮਿਕ ਮੌਤ ਦੇ ਟੋਏ ਵਿੱਚ ਪਿਆ ਰਹਿੰਦਾ ਹੈ। ਧਰਨ ਪੜੈ ਤਿਸ ਲੱਗੈ ਨਾ ਕਾਲਾ। ਪਰ ਜਿਹੜਾ ਮਨੁੱਖ ਸਦਾ ਨਿਮਰਤਾ ਧਾਰਨ ਕਰਦਾ ਹੈ, ਉਸ ਨੂੰ ਆਤਮਿਕ ਮੌਤ ਪੋਹ ਨਹੀਂ ਸਕਦੀ। ਭ੍ਰਮਤ ਫਿਰੇ ਤਿਨ ਕਿਛੂ ਨਾ ਪਾਇਆ। ਹੇ ਭਾਈ, ਜਿਹੜੇ ਮਨੁੱਖ ਮਾਇਆ ਦੀ ਖਾਤਰ ਹੀ ਸਦਾ ਭਟਕਦੇ ਫਿਰਦੇ ਹਨ, ਆਤਮਿਕ ਜੀਵਨ ਦੀ ਦਾਤ ਵਿੱਚੋਂ ਉਹਨਾਂ ਨੂੰ ਕੁਝ ਵੀ ਨਹੀਂ ਮਿਲਦਾ। ਜੇ ਅਸਥਿਰ ਜਿਨ ਗੁਰ ਸ਼ਬਦ ਕਮਾਇਆ। ਪਰ ਜਿਨ੍ਹਾਂ ਨੇ ਗੁਰੂ ਦੇ ਸ਼ਬਦ ਨੂੰ ਆਪਣੇ ਜੀਵਨ ਵਿੱਚ ਵਰਤਿਆ ਹੈ, ਉਹ ਮਾਇਆ ਦੇ ਮੋਹ ਵੱਲੋਂ ਅਡੋਲ ਚਿੱਤ ਰਹਿੰਦੇ ਹਨ। ਜੀਉ ਪਿੰਡ ਸਭ ਹਰ ਕਾ ਮਾਲ। ਜਿਨ੍ਹਾਂ ਮਨੁੱਖਾਂ ਨੇ ਇਹ ਜਿੰਦ ਤੇ ਸਰੀਰ ਸਭ ਕੁਝ ਪਰਮਾਤਮਾ ਦੀ ਦਿੱਤੀ ਦਾਤ ਸਮਝਿਆ ਹੈ, ਨਾਨਕ ਗੁਰ ਮਿਲ ਭਏ ਨਿਹਾਲ। ਹੇ ਨਾਨਕ, ਉਹ ਗੁਰੂ ਨੂੰ ਮਿਲ ਕੇ ਸਦਾ ਖਿੜੇ ਮੱਥੇ ਰਹਿੰਦੇ ਹਨ, ਉਹਨਾਂ ਦੀ ਤ੍ਰਿਕੁਟੀ ਮੁੱਕ ਜਾਂਦੀ ਹੈ। ਆਸਾ ਮਹੱਲਾ ਪੰਜਵਾਂ। ਪੁੱਤਰੀ ਤੇਰੀ ਬਿਧ ਕਰ ਥਾਟੀ।
ਇਹ ਠੀਕ ਹੈ ਕਿ ਪ੍ਰਮਾਤਮਾ ਨੇ ਤੇਰਾ ਇਹ ਸਰੀਰ ਬੜੀ ਸਿਆਣਪ ਨਾਲ ਬਣਾਇਆ ਹੈ।
ਜਾਨ ਸਤ ਕਰ ਹੋਏਗੀ ਮਾਟੀ। ਪਰ ਇਹ ਵੀ ਸੱਚ ਕਰਕੇ ਸਮਝ ਕਿ ਇਸ ਸਰੀਰ ਨੇ ਆਖਰ ਮਿੱਟੀ ਹੋ ਜਾਣਾ ਹੈ। ਮੂਲ ਸੰਭਾਲੋ ਅਚੇਤ ਗਵਾਰਾ।
ਹੇ ਗਾਫਲ ਜੀਵ, ਹੇ ਮੂਰਖ ਜੀਵ, ਜਿਸ ਤੋਂ ਤੂੰ ਪੈਦਾ ਹੋਇਆ ਹੈ, ਉਸ ਮੁੱਢ ਪ੍ਰਭੂ ਨੂੰ ਹਿਰਦੇ ਵਿੱਚ ਸਦਾ ਸਾਂਭ ਕੇ ਰੱਖ।
ਇਤਨੇ ਕੋ ਤੁਮ ਕਿਆ ਗਰਬੇ। ਰਹਾਉ। ਇਸ ਹੋਸ਼ੀ ਪਾਇਆਂ ਵਾਲੇ ਸਰੀਰ ਦੀ ਖਾਤਰ ਕੀ ਮਾਣ ਕਰਦਾ ਹੈ? ਤੀਨ ਸੇਰ ਕਾ ਦਿਹਾੜੀ ਮਹਿਮਾਨ। ਤੂੰ ਜਗਤ ਵਿੱਚ ਪ੍ਰਾਹੁਣਾ ਹੈ, ਜਿਸ ਨੂੰ ਰੋਜ਼ ਦਾ 3 ਸੇਰ ਕੱਚੇ ਆਟਾ ਆਦਿਕ ਮਿਲਦਾ ਹੈ। ਅਵਰ ਵਸਤ ਤੁਝ ਪਾਹਿ ਅਮਾਨ।
ਹੋਰ ਸਾਰੀ ਚੀਜ਼ ਤਾਂ ਤੇਰੇ ਪਾਸ ਅਮਾਨਤ ਵਾਂਗ ਹੀ ਪਈ ਆ, ਕਿਸੇ ਦੀ ਸੰਭਾਲ ਰਿਹਾ ਤੂੰ। ਬਿਸਟਾ ਅਸਤ ਰਕਤ ਪਰੇਟੇ ਚਾਮ। ਤੇਰੇ ਅੰਦਰ ਦੇ ਵਿਸਟਾ ਹੱਡੀਆਂ ਦੇ ਲਹੂ ਆਦਿਕ ਬਾਹਰਲੇ ਚੰਮ ਨਾਲ ਲਪੇਟੇ ਹੋਏ ਹਨ। ਇਸ ਉਪਰ ਲੈ ਰਾਖਿਓ ਗੁਮਾਨ। ਪਰ ਤੂੰ ਇਸੇ ਉੱਤੇ ਹੀ ਮਾਣ ਕਰੀ ਜਾ ਰਿਹਾ ਹੈ। ਏਕ ਵਸਤ ਬੂਝੈ ਤਾਂ ਹੋਵੈ ਪਾਕ। ਜੇ ਤੂੰ ਇੱਕ ਪ੍ਰਭੂ ਦੇ ਨਾਮ ਪਦਾਰਥ ਨਾਲ ਸਾਂਝ ਪਾ ਲੈ ਤਾਂ ਤੂੰ ਪਵਿੱਤਰ ਜੀਵਨ ਵਾਲਾ ਹੋ ਜਾਏ। ਬਿਨ ਬੂਝੇ ਤੂੰ ਸਦਾ ਨਾਪਾਕ। ਪ੍ਰਭੂ ਦੇ ਨਾਮ ਨਾਲ ਸਾਂਝ ਪਾਉਣ ਤੋਂ ਬਿਨਾਂ ਤੂੰ ਸਦਾ ਹੀ ਅਪਵਿੱਤਰ ਹੈ। ਕਹੁ ਨਾਨਕ ਗੁਰ ਕੋ ਕੁਰਬਾਨ। ਹੇ ਨਾਨਕ ਆਖ, ਹੇ ਮੂਰਖ ਜੀਵ, ਉਸ ਗੁਰੂ ਤੋਂ ਸਦਕੇ ਹੋ ਜਿਸ ਤੇ ਪਾਈਐ ਹਰ ਪੁਰਖ ਸੁਜਾਨ। ਜਿਸ ਦੇ ਰਾਹੀਂ ਸਭ ਦੇ ਦਿਲ ਦੀ ਜਾਣਨ ਵਾਲਾ ਸਰਵ ਵਿਆਪਕ ਪਰਮਾਤਮਾ ਮਿਲ ਸਕਦਾ ਹੈ। ਆਸਾ ਮਹਲਾ ਪੰਜਵਾਂ, ਇੱਕ ਤੁਕੇ ਚੌਪਦੇ। ਇੱਕ ਘੜੀ ਦਿਨਸ ਮੋਕੋ ਬਹੁਤ ਦਿਹਾਰੇ। ਹੇ ਭਾਈ, ਇੱਕ ਦਿਨ ਦੀ ਘੜੀ ਵੀ ਪ੍ਰਭੂ ਪਤੀ ਦੇ ਵਿਛੋੜੇ ਵਿੱਚ ਮੈਨੂੰ ਕਈ ਦਿਨਾਂ ਬਰਾਬਰ ਜਾਪਦੀ ਹੈ। ਮਨ ਨਾ ਰਹੈ ਕੈਸੇ ਮਿਲੋ ਪਿਆਰੇ। ਪ੍ਰਭੂ ਪਤੀ ਦੇ ਮਿਲਾਪ ਤੋਂ ਬਿਨਾਂ ਮੇਰਾ ਮਨ ਧੀਰਜ ਨਹੀਂ ਫੜਦਾ। ਮੈਂ ਹਰ ਵੇਲੇ ਸੋਚਦੀ ਰਹਿੰਦੀ ਹਾਂ ਕਿ ਪਿਆਰੇ ਨੂੰ ਕਿਵੇਂ ਮਿਲਾਂ। ਇੱਕ ਪਲ ਦਿਨਸ ਮੋਕੋ ਕਬਹੂ ਨਾ ਬਿਹਾਵੈ। ਹੇ ਭਾਈ, ਪ੍ਰਭੂ ਪਤੀ ਦੇ ਵਿਛੋੜੇ ਵਿੱਚ ਇੱਕ ਪਲ ਵੀ, ਇੱਕ ਦਿਨ ਵੀ ਮੈਨੂੰ ਇਉਂ ਜਾਪਦਾ ਹੈ ਕਿ ਕਦੇ ਮੁੱਕਦਾ ਹੀ ਨਹੀਂ। ਦਰਸ਼ਨ ਕੀ ਮਨ ਆਸ ਘਨੇਰੀ, ਕੋਈ ਐਸਾ ਸੰਤ ਮੋਕੋ ਪਿਰਹਿ ਮਿਲਾਵੈ। ਰਹਾਉ। ਮੇਰੇ ਮਨ ਵਿੱਚ ਬੜੀ ਤਾਂਘ ਲੱਗੀ ਰਹਿੰਦੀ ਹੈ ਕਿ ਮੈਨੂੰ ਕੋਈ ਅਜਿਹਾ ਸੰਤ ਮਿਲ ਪਏ ਜਿਹੜਾ ਮੈਨੂੰ ਪ੍ਰਭੂ ਪਤੀ ਨਾਲ ਮਿਲਾ ਦੇਵੇ। ਰਹਾਉ। ਚਾਰ ਪਹਰ ਚੌ ਜੁਗਾਂ ਸਮਾਨੇ। ਦਿਨ ਦੇ ਚਾਰ ਪਹਿਰ ਵਿਛੋੜੇ ਵਿੱਚ ਮੈਨੂੰ ਚਾਰ ਜੁਗਾਂ ਦੇ ਬਰਾਬਰ ਜਾਪਦੇ ਹਨ। ਰੈਣ ਭਈ ਤਬ ਅੰਤ ਨਾ ਜਾਣੇ। ਜਦੋਂ ਰਾਤ ਆ ਪੈਂਦੀ ਹੈ ਤਦੋਂ ਤਾਂ ਇਹ ਮੁੱਕਣ ਵਿੱਚ ਨਹੀਂ ਆਉਂਦੀ। ਪੰਚ ਦੂਤ ਮਿਲ ਪਿਰਹੁ ਵਿਛੋੜੀ। ਕਾਮਾਦਿਕ ਪੰਜਾਂ ਵੈਰੀਆਂ ਨੇ ਮਿਲ ਕੇ ਜਿਸ ਵੀ ਜੀਵ ਇਸਤਰੀ ਨੂੰ ਪ੍ਰਭੂ ਪਤੀ ਤੋਂ ਵਿਛੋੜਿਆ ਹੈ, ਭ੍ਰਮ ਭ੍ਰਮ ਰੋਵੈ ਹਾਥ ਪਛੋੜੀ। ਉਹ ਭਟਕ ਭਟਕ ਕੇ ਰੋਂਦੀ ਹੈ ਤੇ ਪਛਤਾਉਂਦੀ ਹੈ। ਜਨ ਨਾਨਕ ਕੋ ਹਰ ਦਰਸ਼ ਦਿਖਾਇਆ।
ਹੇ ਦਾਸ ਨਾਨਕ, ਜਿਸ ਜੀਵ ਨੂੰ ਪਰਮਾਤਮਾ ਨੇ ਦਰਸ਼ਨ ਦਿੱਤਾ, ਆਤਮ ਚੀਨ ਪਰਮ ਸੁਖ ਪਾਇਆ, ਉਸ ਨੇ ਆਪਣੇ ਆਤਮਿਕ ਜੀਵਨ ਨੂੰ ਪੜਤਾਲ ਕੇ ਸਭ ਤੋਂ ਉੱਚਾ ਆਤਮਿਕ ਆਨੰਦ ਪ੍ਰਾਪਤ ਕਰ ਲਿਆ। ਆਸਾ ਮਹਲਾ ਪੰਜਵਾਂ। ਹਰ ਸੇਵਾ ਮੈਂ ਪਰਮ ਨਿਧਾਨ। ਹੇ ਭਾਈ, ਪਰਮਾਤਮਾ ਦੀ ਸੇਵਾ ਵਿੱਚ ਸਭ ਤੋਂ ਉੱਚਾ ਆਤਮਿਕ ਜੀਵਨ ਦਾ ਖਜ਼ਾਨਾ ਲੁਕਿਆ ਪਿਆ ਹੈ। ਹਰ ਸੇਵਾ ਮੁਖ ਅੰਮ੍ਰਿਤ ਨਾਮ। ਪਰਮਾਤਮਾ ਦਾ ਆਤਮਿਕ ਜੀਵਨ ਦੇਣ ਵਾਲਾ ਨਾਮ ਮੂੰਹ ਨਾਲ ਉਚਾਰਨਾ, ਇਹ ਪਰਮਾਤਮਾ ਦੀ ਸੇਵਾ ਹੈ। ਹਰ ਮੇਰਾ ਸਾਥੀ ਸੰਗ ਸਖਾਈ। ਹੁਣ ਨੋਟ ਕਰਿਓ ਸਾਰੇ, ਪਰਮਾਤਮਾ ਦਾ ਆਤਮਿਕ ਜੀਵਨ ਦੇਣ ਵਾਲਾ ਨਾਮ ਮੂੰਹ ਨਾਲ ਉਚਾਰਨਾ, ਇਹ ਪਰਮਾਤਮਾ ਦੀ ਸੇਵਾ ਹੈ। ਇਹ ਆ ਸੇਵਾ ਪਰਮਾਤਮਾ ਦੀ। ਆਪਣੇ ਮੂੰਹ ਤੋਂ ਹਮੇਸ਼ਾ ਗੁਰੂ ਦੇ ਉਸ ਵਿਹਾਰ ਨੂੰ ਚੇਤੇ ਰੱਖਣਾ। ਹੇ ਭਾਈ, ਪਰਮਾਤਮਾ ਮੇਰਾ ਸਾਥੀ ਹੈ, ਮਿੱਤਰ ਹੈ। ਕਿਉਂ ਰੱਖਣਾ? ਕਿਉਂਕਿ ਉਹੀ ਅਸਲ ਮੇਰਾ ਸਾਥੀ ਹੈ ਤੇ ਉਹੀ ਮੇਰਾ ਸਖਾਈ ਮਿੱਤਰ ਹੈ। ਦੁੱਖ ਸੁੱਖ ਸਿਮਰੀ ਤਹ ਮੌਜੂਦ, ਜਮ ਬਪੁਰਾ ਮੋਕੋ ਕਹਾਂ ਡਰਾਈ। ਰਹਾਉ। ਦੁੱਖ ਵੇਲੇ, ਸੁੱਖ ਵੇਲੇ ਜਦੋਂ ਵੀ ਮੈਂ ਉਸ ਨੂੰ ਯਾਦ ਕਰਦਾ, ਉਹ ਉੱਥੇ ਹਾਜ਼ਰ ਹੁੰਦਾ ਹੈ। ਸੋ ਵਿਚਾਰਾ ਜਮ ਮੈਨੂੰ ਕਿੱਥੇ ਡਰਾ ਸਕਦਾ ਹੈ? ਕਿਸੇ ਤਰ੍ਹਾਂ ਵੀ ਨਹੀਂ ਡਰਾ ਸਕਦਾ। ਹਰ ਮੇਰੀ ਓਟ, ਮੈਂ ਹਰ ਕਾ ਤਾਣ। ਹੇ ਭਾਈ, ਪਰਮਾਤਮਾ ਹੀ ਮੇਰੀ ਓਟ ਹੈ, ਮੈਨੂੰ ਪਰਮਾਤਮਾ ਦਾ ਹੀ ਸਹਾਰਾ ਹੈ। ਹਰ ਮੇਰਾ ਸਖਾ ਮਨ ਮਾਹਿ ਦੀਬਾਣ। ਪਰਮਾਤਮਾ ਮੇਰਾ ਮਿੱਤਰ ਹੈ, ਮੈਨੂੰ ਆਪਣੇ ਮਨ ਵਿੱਚ ਪਰਮਾਤਮਾ ਦਾ ਹੀ ਆਸਰਾ ਹੈ। ਹਰ ਮੇਰੀ ਪੂੰਜੀ, ਮੇਰਾ ਹਰ ਵੇਸਾਹ। ਪਰਮਾਤਮਾ ਦਾ ਨਾਮ ਹੀ ਮੇਰੀ ਰਾਸ ਪੂੰਜੀ ਹੈ, ਪਰਮਾਤਮਾ ਦਾ ਨਾਮ ਹੀ ਮੇਰੇ ਵਾਸਤੇ ਆਤਮਿਕ ਜੀਵਨ ਦਾ ਵਪਾਰ ਕਰਨ ਲਈ ਸ਼ਾਖ ਹੈ, ਇਤਬਾਰ ਦਾ ਵਸੀਲਾ ਹੈ। ਗੁਰਮੁਖ ਧਨ ਖੱਟੀ ਹਰ ਮੇਰਾ ਸ਼ਾਹ। ਗੁਰੂ ਦੀ ਸ਼ਰਨ ਪੈ ਕੇ ਮੈਂ ਨਾਮ ਧਨ ਕਮਾ ਰਿਹਾ ਹਾਂ। ਪਰਮਾਤਮਾ ਹੀ ਮੇਰਾ ਸ਼ਾਹ ਹੈ, ਜੋ ਮੈਨੂੰ ਨਾਮ ਧਨ ਦਾ ਸਰਮਾਇਆ ਦਿੰਦਾ ਹੈ।
ਗੁਰ ਕਿਰਪਾ ਤੇ ਇਹ ਮਤ ਆਵੈ, ਜਿਸ ਮਨੁੱਖ ਨੂੰ ਗੁਰੂ ਦੀ ਕਿਰਪਾ ਨਾਲ ਇਸ ਵਪਾਰ ਦੀ ਸਮਝ ਆ ਜਾਂਦੀ ਹੈ। ਜਨ ਨਾਨਕ ਹਰਿ ਕੈ ਅੰਕ ਸਮਾਵੈ। ਦਾਸ ਨਾਨਕ ਆਖਦਾ ਹੈ ਕਿ ਉਹ ਸਦਾ ਪ੍ਰਮਾਤਮਾ ਦੀ ਗੋਦ ਵਿੱਚ ਲੀਨ ਰਹਿੰਦਾ ਹੈ, ਪ੍ਰਮਾਤਮਾ ਦੀ ਗੋਦ ਵਿੱਚ ਮਸਤ ਰਹਿੰਦਾ ਹੈ।